ਜਿੰਨੀ ਜਿੰਨੀ ਪ੍ਰਮਾਤਮਾ ਨੇ ਜਿਹਨੂੰ ਬੁੱਧੀ ਬਖਸ਼ੀ ਹੈ, ਉਨੀ ਉਨੀ ਉਹਨਾਂ ਨੇ ਇੱਥੇ ਬੋਲ ਕੇ ਵਰਤ ਲਈ। ਕਿਸੇ ਨੂੰ ਵੱਧ ਹੈ, ਕਿਸੇ ਨੂੰ ਘੱਟ ਹੈ। ਕੋਈ ਨਹੀਂ ਵੀ ਬੋਲਿਆ, ਉਹ ਕਹਿੰਦਾ ਚਲੋ ਕੋਈ ਨਹੀਂ, ਅਗਲੀ ਵਾਰ ਬੋਲਾਂਗੇ। ਕੋਈ ਬਹੁਤਾ ਜ਼ਿਆਦਾ ਬੋਲ ਗਿਆ, ਉਨੀ ਕੁ ਪ੍ਰਮਾਤਮਾ ਨੇ ਜਿੰਨਾ ਬਲ ਬਖਸ਼ਿਆ ਉਹ ਬੋਲੀ ਜਾਂਦੇ ਆ। ਕਿਸੇ ਦੀ ਵੱਧ ਬੋਲੇ ਦੀ ਵੀ ਗੱਲ ਦਾ ਅਸਰ ਨਹੀਂ ਹੁੰਦਾ, ਕੋਈ ਥੋੜਾ ਜਿਹਾ ਬੋਲ ਕੇ ਵੀ ਆਪਣਾ ਛਾਪ ਛੱਡ ਜਾਂਦਾ।
ਜਿੰਨਾ ਪਾਣੀ ਇਸ ਵਾਰ ਪੰਜਾਬ ਨੇ ਝੱਲਿਆ, ਔਰ ਦੁੱਖ ਦੀ ਗੱਲ ਇਹ ਹੈ ਕਿ ਇਹਦੇ ਵਿੱਚ ਆਪਦਾ ਵਿੱਚੋਂ ਵੀ ਕੁਝ ਲੋਕ ਅਫਸਰ ਭਾਲਦੇ ਆ, ਮੌਕਾ ਦੇਖਦੇ ਆ ਕਿ ਚਲੋ ਸ਼ੁਕਰ ਹੈ ਹੜ੍ਹ ਆਏ ਨੇ, ਭਗਵੰਤ ਮਾਨ ਨੂੰ ਗਾਲਾਂ ਕੱਢਣ ਦਾ ਟਾਈਮ ਮਿਲ ਗਿਆ, ਭਗਵੰਤ ਮਾਨ ਨੂੰ ਗਾਲਾਂ ਕੱਢੀਏ ਤੇ ਵੀ ਉਹ ਲਿਆਇਆ ਹੈ ਨਾ। ਤੇ ਜਦ ਕਿ ਉਹ ਮੈਂ ਕਹਿੰਦਾ ਕਿ little knowledge is too dangerous. ਉਹ ਕਹਿੰਦੇ ਜੀ ਖੱਡਾਂ ਕਿਹੜੀਆਂ ਨੇ? ਇਹ ਰਣਜੀਤ ਸਾਗਰ ਤੋਂ ਥੱਲੇ ਤਾਂ ਕੋਈ ਖੱਡ ਹੀ ਹੈ ਨਹੀਂ। ਮਾਨਯੋਗ ਭਾਜਪਾ ਦੇ ਪ੍ਰਧਾਨ ਜਿਹੜੇ ਕਿ ਐਮਪੀ ਵੀ ਰਹੇ ਗੁਰਦਾਸਪੁਰ ਤੋਂ ਡੇਢ ਸਾਲ ਉਸ ਏਰੀਏ ਦੇ, ਮਾਨਯੋਗ ਐਲਓਪੀ ਸਾਹਿਬ ਬੈਠੇ ਨੇ, ਉਹ ਉਸ ਏਰੀਏ ਤੋਂ ਬਿਲੋਂਗ ਕਰਦੇ ਨੇ, ਉਹ ਵੀ ਐਮਪੀ ਰਹੇ ਉੱਥੋਂ, ਐਮਐਲਏ ਵੀ ਉਸ ਇਲਾਕੇ ਦੇ। ਤੇ ਇਹ ਕਹਿੰਦੇ ਵੀ ਖੱਡਾਂ ਕਿਹੜੀਆਂ ਨੇ ਉਹ ਸਾਨੂੰ ਦੱਸੋ, ਵੀ ਤੁਸੀਂ ਐਵੇਂ ਕਹੀਏ ਨਾ ਕੋਈ ਖੱਡ ਹੀ ਹੈ ਨਹੀਂ ਉੱਥੇ ਤਾਂ। ਤੇ ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਕਿ ਥੋੜਾ ਜਿਹਾ ਜੇ ਕਿਤੇ ਹੋਮਵਰਕ ਕਰਕੇ ਆ ਜਾਇਆ ਕਰੋ ਤਾਂ ਸ਼ਾਇਦ ਆਹ ਹਾਲ ਨਾ ਹੁੰਦਾ ਪਾਰਟੀ ਦਾ ਤੁਹਾਡੀ ਦਾ। ਤੇ ਹੋਮਵਰਕ ਤੋਂ ਬਿਨਾਂ ਹੀ ਕੁਝ ਵੀ ਕਿਤੋਂ ਹੋ ਜਾਂਦਾ, ਚਲੋ ਮੌਕਾ ਮਿਲ ਗਿਆ ਬੋਲੀ ਜਾਓ। ਆ ਲਓ ਜੀ, ਮੈਂ ਖੱਡਾਂ ਦੱਸਣ ਲੱਗਿਆ ਜੀ ਜਿਹੜੀਆਂ ਦੇ ਵਿੱਚ ਪਾਣੀ ਆਇਆ, ਕਿੰਨਾ ਪਾਣੀ ਆਇਆ ਉਹ ਵੀ ਦੱਸੂਗਾ ਜੀ। ਅੱਜ ਪਾਣੀ ਦਾ ਪਾਣੀ ਤੇ ਦੁੱਧ ਦਾ ਦੁੱਧ ਹੋ ਜਾਊਗਾ, ਬੈਠੇ ਰਹੋ ਥੋੜਾ ਚਿਰ, ਮੈਂ ਸਾਰਾ ਹਿਸਾਬ ਦੇ ਕੇ ਜਾਊਂਗਾ ਤੁਹਾਨੂੰ ਰੁਪਈਏ ਰੁਪਈਏ ਦਾ ਵੀ, ਪਾਣੀ ਦੀ ਇੱਕ ਇੱਕ ਬੂੰਦ ਦਾ ਵੀ। ਪਾਕਿਸਤਾਨ ਨਾਲ ਸੰਬੰਧਿਤ ਦੋ ਖੱਡਾਂ ਨੇ ਜੀ, ਬੈਨ ਨਾਲਾ ਤੇ ਬਸੰਤਰ ਨਾਲਾ। ਡੈਮ ਨੇ ਸਾਡੇ ਇੱਕ ਉੱਜ ਦਰਿਆ ਦਾ ਦੋ ਲੱਖ ਤੋਂ ਵੱਧ ਉੱਜ ਤੋਂ ਆਇਆ ਪਾਣੀ। ਆਰਐਸਡੀ ਰਣਜੀਤ ਸਾਗਰ ਡੈਮ ਦੋ ਲੱਖ ਪੰਦਰਾਂ ਹਜ਼ਾਰ ਕਿਊਸੈਕ। ਹੁਣ ਜਿਹੜੀਆਂ ਜੰਮੂ ਕਸ਼ਮੀਰ ਤੋਂ ਖੱਡਾਂ ਆਉਂਦੀਆਂ ਨੇ ਉਹਨਾਂ ਦੇ ਨਾਂ ਸੁਣ ਲਿਓ ਜੀ। ਸ਼ਿੰਗਾਰਵਾਨ, ਜਲਾਲੀਆ, ਖੂਨੀ ਨਾਲਾ, ਤਰਨਾ ਨਾਲਾ, ਨੂਰਾ ਖੱਡ, ਸੁਖਰਾਲ ਖੱਡ, ਬਸੰਤਪੁਰ, ਭਟਿੰਡੀ ਨਾਲਾ, ਬਰਨੀ ਖੱਡ, ਕਿਆਲਾ ਖੱਡ, ਧਨਾ ਖੱਡ, ਬਿਨਾਟ ਖੱਡ, ਧਨੋਟ ਖੱਡ ਤੇ ਕਰਦੋ ਖੱਡ। ਇਹ ਜੰਮੂ ਕਸ਼ਮੀਰ ਤੋਂ ਇੱਧਰ ਨੂੰ ਆਉਂਦੀਆਂ ਨੇ ਜੀ, ਜਿਹਦੇ 'ਚ ਪਾਣੀ ਆਉਂਦਾ ਜੀ। ਪੰਜਾਬ ਦੇ ਵਿੱਚ ਜਿਹੜੀਆਂ ਖੱਡਾਂ ਨੇ, ਸਹਿਰ ਚੰਨੀ ਖੱਡ, ਨੌਮਨੀ ਨਾਲਾ, ਸੱਕੀ ਨਾਲਾ, ਸਲਾਰੀ ਖੱਡ, ਮੱਟੀ ਖੱਡ। ਇਹਨਾਂ ਦੇ ਵਿੱਚ ਜੰਮੂ ਤੇ ਪੰਜਾਬ ਵਾਲੀਆਂ ਦੇ ਵਿੱਚ ਨੌ ਲੱਖ ਉਨਾਨਵੇਂ ਹਜ਼ਾਰ ਅੱਠ ਸੌ ਛੱਤੀ ਕਿਊਸੈਕ ਪਾਣੀ ਆਇਆ ਜੀ। ਸ਼ਾਇਦ ਦੁਬਾਰਾ ਬੋਲਦੇ ਨਾ, ਅੰਗਰੇਜ਼ੀ ਵਾਲੇ ਵੀ ਹੈਗੇ ਨੇ, ਉਨਾਨਵੇਂ ਨਹੀਂ ਪਤਾ ਹੁੰਦਾ ਕਈ ਵਾਰੀ। ਨੌ ਲੱਖ ਨੜਿੰਨਵੇਂ ਹਜ਼ਾਰ ਅੱਠ ਸੌ ਛੱਤੀ ਕਿਊਸੈਕ ਵਾਟਰ ਆਇਆ ਜੀ ਇਹਦੇ ਚ।
ਜਿਹੜਾ ਇਹ ਕਹਿੰਦੇ ਕਿ ਉੱਥੋਂ ਕਿਉਂ ਛੱਡਿਆ, ਉੱਥੋਂ ਤਾਂ ਦੋ ਲੱਖ ਸਮਥਿੰਗ ਹੀ ਆਇਆ ਜੀ। ਇਹ ਉਹ ਖੱਡਾਂ ਨੇ ਜਿਹੜੀਆਂ ਕਦੇ ਵੀ ਪਾਣੀ ਆ ਜਾਂਦਾ, ਬੱਦਲ ਫਟ ਗਿਆ ਨਾ ਉਹਨਾਂ ਨੂੰ ਪਤਾ ਲੱਗਿਆ ਸਾਨੂੰ ਦੱਸਣ ਦਾ। ਇਹ ਇਹ ਉਹ ਖੱਡਾਂ ਨੇ ਜਿਹੜੀਆਂ ਬਰਸਾਤੀ ਨਾਲੇ ਵੀ ਕਹਿੰਦੇ ਨੇ, ਇਹਨਾਂ ਵਿੱਚ ਨੌ ਲੱਖ ਤੋਂ ਵੱਧ ਪਾਣੀ, ਟੋਟਲ ਚੌਦਾਂ ਲੱਖ ਚੋਂ ਨੌ ਲੱਖ ਇੱਧਰ ਆਇਆ, ਦਸ ਲੱਖ ਆਲਮੋਸਟ ਦਸ ਲੱਖ, ਨੌ ਲੱਖ ਨੱਬੇ ਹਜ਼ਾਰ ਹੋ ਗਿਆ। ਇਹ ਜਿਹੜੇ ਕਹਿੰਦੇ ਆ ਕਿ ਕਿਹੜੀ ਖੱਡ ਚੱਲੀ ਹੈ ਜੀ, ਉੱਥੇ ਤਾਂ ਕੋਈ ਖੱਡ ਹੀ ਹੈ ਨਹੀਂ, ਕਿਉਂਕਿ ਇਹਨਾਂ ਨੂੰ ਉਹਨਾਂ ਖੱਡਾਂ ਤੇ ਜਾਣ ਦੀ ਆਦਤ ਹੈ ਨਹੀਂ ਸਰ। ਐਮਪੀ ਵੀ ਰਹੇ ਆ, ਐਮਐਲਏ ਵੀ ਰਹੇ ਆ, ਕੈਬਨਿਟ ਮੰਤਰੀ ਵੀ ਰਹੇ ਆ, ਰਾਜ ਸਭਾ ਦੇ ਮੈਂਬਰ ਵੀ ਰਹੇ ਆ, ਪਰ ਉਸ ਇਲਾਕੇ 'ਚ ਨਹੀਂ ਜਾ ਸਕਦੇ ਇਹ, ਕਿਉਂਕਿ ਇਹਨਾਂ ਨੇ ਧਰਤੀ ਨਹੀਂ ਦੇਖੀ ਜਨਾਬ। ਧਰਤੀ ਤੇ ਰਹਿਣਾ ਬੜਾ ਜ਼ਰੂਰੀ ਹੈ। ਇਹ ਗਮਲਿਆਂ ਵਾਲੇ ਬੂਟੇ ਨੇ, ਗਮਲਿਆਂ ਵਾਲਾ ਬੂਟਾ ਥੋੜੀ ਜਿਹੀ ਹਵਾ ਆਵੇ ਨਾਲੇ ਗਮਲਾ ਟੁੱਟ ਜਾਂਦਾ, ਨਾਲੇ ਬੂਟਾ ਮਰ ਜਾਂਦਾ। ਆ ਸਾਡੇ ਵਾਲੇ ਸਾਰੇ ਅਸੀਂ ਬੋਹੜ ਆ ਜੀ, ਸਾਡੇ ਤਾਂ ਜੜ੍ਹਾਂ ਧਰਤੀ ਨਾਲ ਲੱਗੀਆਂ ਹੋਈਆਂ ਨੇ, ਜਿੰਨੇ ਮਰਜ਼ੀ ਤੂਫਾਨ ਆ ਜਾਣ, ਜਿੰਨੀਆਂ ਮਰਜ਼ੀ ਗਾਲਾਂ ਕੱਢ ਲੈਣ, ਆਲੋਚਨਾ ਕਰ ਲੈਣ, ਅਸੀਂ ਥੋੜਾ ਜਿਹਾ ਐਂ ਜੇ ਕਰਕੇ ਅਸੀਂ ਆਪਣੀ ਥਾਂ ਤੇ ਖੜੇ, ਕਿਉਂਕਿ ਅਸੀਂ ਧਰਤੀ ਨਾਲ ਜੁੜੇ ਹੋਏ ਹਾਂ ਜੀ, ਅਸੀਂ ਪਿੰਡਾਂ ਨਾਲ ਜੁੜੇ ਹੋਏ ਹਾਂ ਜਨਾਬ। ਆਹ ਫਰਕ ਹੈ ਜੀ ਗਮਲੇ ਦਾ ਤੇ ਬੋਹੜ ਦਾ। ਯੋਂਗਾ ਜਿਹਾ ਬਣਾ ਲਿਆ ਇੱਕ, ਉਹ ਬਣਾ ਕੇ ਕਹਿੰਦੇ ਚਲੋ ਯਾਰ ਮੌਕਾ ਵਧੀਆ, ਖਿਚਾਈਏ ਫੋਟੋ। ਉਹ ਰਾਣਾ ਜੀ ਸਭ ਤੋਂ ਵੱਧ ਹੱਸ ਰਹੇ ਆ। ਉਹਦੀ ਬਾਰਾਂ ਬੰਦਿਆਂ ਦੀ ਕਪੈਸਿਟੀ ਹੈ ਜੀ, ਨੌ ਤਾਂ ਇੱਧਰੋਂ ਹੀ ਲੈ ਗਏ ਆਪਦੇ ਘਰੋਂ ਹੀ, ਤਿੰਨ ਬੰਦੇ ਰਹਿ ਗਏ, ਤਿੰਨ ਬੰਦੇ ਨੂੰ ਬਚਾ ਸਕਦੇ ਆ। ਜਾਂਦੇ ਹੋਏ ਲੜ ਪਏ ਫੋਟੋ ਪਿੱਛੇ, ਕਹਿੰਦੇ ਬੜਾ ਵਧੀਆ ਮੌਕਾ ਮਿਲਿਆ ਯਾਰ ਫੋਟੋ ਖਿਚਾ ਕੇ ਤੇ ਸ਼ਾਮ ਨੂੰ ਭਗਵੰਤ ਮਾਨ ਨੂੰ ਗਾਲਾਂ ਕੱਢਣੀਆਂ, ਪਰਾਂ ਹੋ ਜਾ ਥੋੜਾ ਜਿਹਾ ਮੇਰੀ ਫੋਟੋ ਆ ਲੈਣ ਦੇ। ਤੇ ਸਰ ਜਿਹੜੇ ਤਿੰਨ ਸੀਟਾਂ ਰਹਿ ਗਈਆਂ ਸੀ ਉਹ ਕਿਹੜੇ ਤਿੰਨ ਬਚਾ ਕੇ ਲਿਆਂਦੇ ਨੇ, ਮੈਂ ਪਾਸ ਬਣਾ ਦੂੰਗਾ ਕੱਲ ਨੂੰ ਇੱਥੇ ਪੇਸ਼ ਕਰ ਦੇਣ ਜੀ। ਉਹ ਕਿਹੜੇ ਤਿੰਨ ਬੰਦੇ ਥੋੜਾ ਜਿਹਾ ਪਾਣੀ 'ਚ ਗਏ, ਬਸ ਕਹਿੰਦੇ ਹੋ ਗਿਆ ਫੋਟੋ, ਚਲੋ ਮੋੜ ਲਓ। ਉਦੋਂ ਬਾਅਦ ਨਾ ਜੌਂਗਾ ਲੱਭਿਆ ਨਾ ਆਪ ਲੱਭੇ ਨੇ। ਇਹ ਐ ਐ ਕਿਤੇ ਹੜ੍ਹਾਂ ਤੋਂ ਬਚਾਅ ਹੋ ਜਾਂਦਾ ਜੀ, ਇਹਦੇ ਵਾਸਤੇ ਪਾਣੀ 'ਚ ਵੜਨਾ ਪੈਂਦਾ। ਕੁਲਦੀਪ ਧਾਲੀਵਾਲ ਦੇ ਪੈਰ ਗਲ ਗਏ ਜਨਾਬ, ਭੁੱਲਰ ਸਾਹਿਬ ਦੇ ਪੈਰ ਗਲ ਗਏ, ਸਾਡੇ ਜਿਹੜੇ ਮੰਤਰੀ ਐਮਐਲਏ ਸਾਹਿਬ ਦੇ ਪਾਣੀ 'ਚ ਫਿਰਨਾ ਪੈਂਦਾ। ਇਹਨਾਂ ਨੇ ਕਦੇ ਨਾ ਨੱਕੇ ਤੇ ਗਏ ਨੇ, ਜਦੋਂ ਇਹ ਜੰਮੇ ਹੀ ਜਿਹੜੇ ਸੋਨੇ ਦੇ ਬਿਸਕੁਟ ਮੂੰਹ 'ਚ ਲੈ ਕੇ ਜੰਮੇ ਹੋਣ, ਉਹਨਾਂ ਨੂੰ ਕੀ ਲੋੜ ਹੈ ਜੀ ਨੱਕਿਆਂ ਤੇ ਜਾਣ ਦੀ ਜਾਂ ਮੋਗਿਆਂ ਤੇ ਜਾਣ ਦੀ? ਬਸ ਗਾਲਾਂ ਕੱਢਣੀਆਂ ਕੱਢ ਲਓ, ਇੱਥੇ ਰਾਜਨੀਤੀ ਨਾ ਕਰੋ ਕਿਰਪਾ ਕਰਕੇ। ਮੈਂ ਨਹੀਂ ਚਾਹੁੰਦਾ, ਸੈਸ਼ਨ ਅਸੀਂ ਬੁਲਾਇਆ, ਅਸੀਂ ਗਾਲਾਂ ਖਾਣ ਵਾਸਤੇ ਨਹੀਂ ਬੁਲਾਇਆ ਕਿ ਤੁਸੀਂ ਲਾਂਭੇ ਦੇ ਕੇ ਤੁਰ ਜਾਓ ਇੱਥੋਂ। ਹਾਲਾਂਕਿ ਤੁਸੀਂ ਵਿਰੋਧੀ ਪਾਰਟੀ ਚੋਂ ਆਪਣਾ ਫਰਜ਼ ਬਣਦਾ ਉਹਨਾਂ ਨਾਲ ਗੱਲ ਕਰਨੀ ਕੇਂਦਰ ਨਾਲ। ਵੀਹ ਦਿਨਾਂ ਬਾਅਦ, ਪੱਚੀ ਦਿਨਾਂ ਬਾਅਦ, ਮਹੀਨੇ ਬਾਅਦ ਇਹਨਾਂ ਦੇ ਜਨਰਲ ਸੈਕਟਰੀ ਆ ਗਏ, ਦੇਸ਼ ਦੇ ਲੀਡਰ ਨੇ, ਆਪੋਜੀਸ਼ਨ ਦੇ ਦੇਸ਼ ਦੇ ਲੀਡਰ ਨੇ, ਪ੍ਰੋਪਰ ਜਿੰਨੀ ਉਹਨਾਂ ਨੂੰ ਸਿਕਿਉਰਿਟੀ ਚਾਹੀਦੀ ਹੈ, ਜ਼ੈਡ ਪਲੱਸ ਪਲੱਸ ਕੈਟਾਗਰੀ ਹੈ, ਅਸੀਂ ਦਿੱਤੀ। ਪਰ ਉਹ ਜਿੱਦ ਕਰ ਬੈਠੇ, ਰਾਵੀ ਦੇ ਪਰਲੇ ਪਾਸੇ ਪੰਜ ਸੱਤ ਪਿੰਡ ਨੇ, ਉੱਥੇ ਜਾਣਾ ਜੀ। ਰਾਵੀ ਇੰਨੇ ਜ਼ਿਆਦਾ ਫਲੋ ਦੇ ਵਿੱਚ ਵਹਿ ਰਹੀ ਹੈ ਕਿ ਜੇ ਮੋਟਰ ਬੋਟ ਵੀ ਹੋਊਗੀ ਉਹ ਜਾਂਦੀ ਜਾਂਦੀ ਐਦਾਂ ਜਾਊਗੀ ਜੀ, ਉਹ ਸਿੱਧੀ ਨਹੀਂ ਜਾਂਦੀ। ਸਿਰਫ ਅੱਠ ਸੌ ਮੀਟਰ ਉੱਥੇ ਪਾਕਿਸਤਾਨ ਦਾ ਬਾਰਡਰ ਹੈ ਜੀ, ਉਹ ਜਾਂਦੀ ਜਾਂਦੀ ਜੇ ਐਦਾਂ ਅੱਠ ਸੌ ਮੀਟਰ ਪਾਰ ਹੋਊਗੀ ਫਿਰ ਕੀ ਕਰੋਗੇ ਤੁਸੀਂ? ਫਿਰ ਕਹਿੰਦੇ ਸਾਡਾ ਰਾਹੁਲ ਗਾਂਧੀ ਪਾਕਿਸਤਾਨ ਭੇਜਤਾ, ਫਿਰ ਉਹਨੂੰ ਲਿਆਓ ਜੀ। ਉਹੀ ਉਹੀ ਹਾਲ ਉਹਨਾਂ ਪਿੰਡਾਂ ਦਾ ਜਿੱਥੇ ਖੜੇ ਸੀ, ਉਹੀ ਹਾਲ ਉਹਨਾਂ ਪਿੰਡਾਂ ਦਾ, ਉੱਥੇ ਮੈਂ ਵੀ ਨਹੀਂ ਗਿਆ, ਕੋਈ ਵੀ ਨਹੀਂ ਗਿਆ ਜੀ। ਹਾਂ, ਫੌਜ ਦੇ ਹੈਲੀਕਾਪਟਰ ਗਏ ਨੇ, ਰਾਸ਼ਨ ਪਾਣੀ ਭੇਜਿਆ। ਐਵੇਂ ਛੋਟੇ ਛੋਟੇ ਅਫਸਰਾਂ ਨਾਲ ਬਹਿਸੀ ਜਾਂਦੇ ਆ ਇੱਥੇ।